ਜੇ ਮੈਂ ਆ ਗਿਆ ਪਊ ਖਰਚਾ ਕਰਨਾ, ਦਾਲ ਦੂਲ ਦੇ ਨਾਲ ਨੀ ਸਰਨਾ। ਤੁਸੀਂ ਵੈਸ਼ਨੂੰ ਪੈ ਜੂ ਮਰਨਾ, ਤੁਸੀਂ ਵੈਸ਼ਨੂੰ ਪੈ ਜੂ ਮਰਨਾ, ਫੋਕੀ ਚਾਹ ਪਿਆਉਣੀ ਨੀ ਮੁਰਗਾ ਜਾਂ ਬੱਕਰਾ, ਦਾਰੂ ਪਊ ਮੰਗਾਉਣੀ ਨੀ ਮੁਰਗਾ ਜਾਂ ਬੱਕਰਾ। ਸੌਖਾ ਤਾਂ ਨਹੀਂ ਹੈਗਾ ਜੀ ਗੀਤਕਾਰ ਬਣਨਾ। ਅਸੀਂ ਆਪਦੇ ਹਿਸਾਬ ਨਾਲ ਲਾਈਏ ਤਾਂ ਫਿਰ ਤਾਂ ਜੀ ਗੀਤਕਾਰ ਬਣਨਾ ਬੜਾ ਔਖਾ ਹੈ ਜੀ, ਪਰ ਹੋ ਸਕਦਾ ਕੁਦਰਤ ਕਿਸੇ ਦੇ ਅੰਦਰ ਜ਼ਿਆਦਾ ਵੱਸਦੀ ਹੋਵੇ ਕਿਧਰੇ ਤੇ ਵੀ ਉਹਨੂੰ ਕੋਈ ਪਹਿਲ ਜਲਦੀ ਮਿਲ ਜਾਏ ਤੇ ਵੱਖਰੀ ਗੱਲ ਹੈ। ਕਹਿਣ ਸਿਆਣੇ ਚੌਧਰ ਭੈੜੀ, ਵਿਕ ਜਾਣੀ 2 ਕਿੱਲੇ ਜਿਹੜੀ, ਵਿਕ ਜਾਣੀ 2 ਕਿੱਲੇ ਜਿਹੜੀ, ਬਹਿ ਜਾਂਗੇ ਹੱਥ ਧੋ ਕੇ ਵੇ ਆਪਾਂ ਕੀ ਲੈਣਾ, ਪਿੰਡ ਵਿੱਚ ਸਰਪੰਚ ਖਲੋ ਕੇ ਵੇ ਆਪਾਂ ਕੀ ਲੈਣਾ। ਆ ਜੱਟੀਏ ਸੁਣ ਦੱਸਾਂ ਤੈਨੂੰ, ਬਿਨਾਂ ਚੋਣ ਤੋਂ ਚੁਣਦੇ ਮੈਨੂੰ, ਬਿਨਾਂ ਚੋਣ ਤੋਂ ਚੁਣਦੇ ਮੈਨੂੰ, ਨਹੀਂ ਲਾਉਣੀ ਕੋਈ ਦੁੱਕੀ ਨੀ ਕੋਈ ਖਰਚ ਨਹੀਂ ਕਰਨਾ, ਲੈਣੀ ਸਰਪੰਚੀ ਸੁੱਕੀ ਨੀ ਕੋਈ ਖਰਚ ਨਾ। ਪਰ ਇਹ ਦੂਜੀ ਹੁਣ ਟਰੈਕਟਰ ਚਲਾਉਣਾ ਜਾਂ ਕੋਈ ਹੋਰ ਕੰਮ ਕਰਨਾ, ਉਹ ਤਾਂ ਦੱਸ ਸਕਦਾ ਵੀ ਇੱਥੋਂ ਗੇਅਰ ਲਾ ਦੀ, ਤੂੰ ਆਹ ਕਰ ਲਈ, ਤੂੰ ਐਂ ਕਰ ਲਈ।
Lok Punjabi Radio ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਮੇਜ਼ਬਾਨ ਹਰਜਿੰਦਰ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਫਾਜ਼ਿਲਕਾ ਦੇ ਫਨਕਾਰ। ਜਿਵੇਂ ਕਿ ਤੁਹਾਨੂੰ ਮਾਲੂਮ ਹੈ ਕਿ ਇਸ ਪ੍ਰੋਗਰਾਮ ਵਿੱਚ ਅਸੀਂ ਫਾਜ਼ਿਲਕਾ ਦੇ ਫਨਕਾਰਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ, ਤਾਂ ਇਸੇ ਹੀ ਕੜੀ ਵਿੱਚ ਅੱਜ ਜਿਸ ਫਨਕਾਰ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹਨਾਂ ਦਾ ਨਾਮ ਹੈ ਕਸ਼ਮੀਰ ਫਲੀਆਂ ਵਾਲੇ, ਤੇ ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹਨ ਆਪਣੇ ਗੀਤਾਂ ਦੇ ਰਾਹੀਂ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ YouTube channel Lok Punjabi Radio ਤੇ।
ਪੰਜਾਬੀ ਰੇਡੀਓ ਚੈਨਲ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਨੇ, ਮੈਂ ਇਹਨਾਂ ਦਾ ਧੰਨਵਾਦੀ ਹਾਂ।
ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਪਿੰਡ ਕਿੱਥੇ ਕਰਕੇ ਵਸਦਾ ਹੈ?
ਮੇਰਾ ਬਾਈ ਜੀ ਪਿੰਡ ਜਿਹੜਾ ਅੱਜ ਤਾਂ ਪਿੰਡ ਫਲੀਆਂ ਵਾਲਾ, ਜਿਹਨੂੰ ਚੱਕ ਰਾਈਆਂ ਵਾਲਾ ਵੀ ਕਹਿੰਦੇ ਨੇ, ਤੇ ਇਹ ਨਾਲ ਹੀ ਇਹ ਥੋੜਾ ਜਿਹਾ 10 ਕੁ ਕਿੱਲੇ ਵਾਟ।
ਠੀਕ, ਜਲਾਲਾਬਾਦ ਤੋਂ?
ਜਲਾਲਾਬਾਦ ਤੋਂ ਅੱਧਾ ਪੌਣਾ ਕਿਲੋਮੀਟਰ ਬਣ ਜਾਂਦਾ।
ਠੀਕ ਹੈ। ਤੇ ਤੁਹਾਡਾ ਬਚਪਨ ਕਿੱਥੇ ਬੀਤਿਆ?
ਬਾਈ ਜੀ, ਬਚਪਨ ਮੇਰਾ ਪਿੰਡ ਹੈਗਾ ਜੀ ਡਿਸਟ੍ਰਿਕਟ ਫਿਰੋਜ਼ਪੁਰ ਹੈ ਤੇ ਪਿੰਡ ਵੱਡਾ ਭਾਵੜਾ ਆਜ਼ਮ ਸ਼ਾਹ ਕਹਿੰਦੇ ਨੇ ਉਹਨੂੰ ਜੀ।
ਠੀਕ ਹੈ।
ਮੈਂ ਉੱਥੇ ਬਚਪਨ ਮੇਰਾ ਜਨਮ ਉੱਥੇ ਹੋਇਆ ਜੀ।
ਠੀਕ ਹੈ।
ਤੇ ਇੱਥੇ ਮੈਂ 1988 ਦੇ ਵਿੱਚ ਇੱਥੇ ਆਇਆ ਜੀ।
ਤੇ ਪੜ੍ਹਾਈ ਲਿਖਾਈ ਤੁਸੀਂ ਫਿਰ ਕਿੱਥੋਂ ਪ੍ਰਾਪਤ ਕੀਤੀ?
ਬਾਈ ਜੀ, ਪੜ੍ਹਾਈ ਲਿਖਾਈ ਮੈਂ ਪ੍ਰਾਇਮਰੀ ਤੱਕ ਹੀ ਪੜ੍ਹਿਆ ਜੀ।
ਠੀਕ ਹੈ।
ਉਸੇ ਪਿੰਡ ਜਿੱਥੇ ਮੇਰਾ ਜਨਮ ਹੋਇਆ ਸੀ, ਪਿੰਡ ਭਾਵੜਾ ਆਜ਼ਮ ਸ਼ਾਹ, ਉੱਥੇ ਹੀ ਮੈਂ ਪੜ੍ਹਾਈ ਕੀਤੀ, ਜਿੰਨੀ ਪ੍ਰਾਇਮਰੀ ਤੱਕ ਮੈਂ ਪੜ੍ਹਿਆ।
ਅੱਛਾ, ਤੇ ਪੜ੍ਹਾਈ ਨੂੰ ਅੱਗੇ ਕੰਟੀਨਿਊ ਕਿਉਂ ਨਹੀਂ ਕਰ ਪਾਏ?
ਉਹ ਇਸ ਤਰ੍ਹਾਂ ਜੀ ਗੱਲ ਹੈ ਵੀ ਕੋਈ ਘਰੇ ਮਜਬੂਰੀਆਂ ਸੀ। ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਮੈਂ ਛੋਟਾ ਹੀ ਸੀ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਕੋਈ ਇਹੋ ਜਿਹਾ ਅਗਾਂਹ ਰਿਸਪੌਂਸ ਜਿਹਾ ਨਹੀਂ ਮਿਲਿਆ ਤੇ ਕੰਮਕਾਰ ਕਰਨਾ ਪੈ ਗਿਆ ਘਰ ਦਾ। ਤੇ ਮੈਂ ਫਿਰ ਪੜ੍ਹਾਈ ਛੱਡ ਦਿੱਤੀ।
ਅੱਛਾ।
ਹਾਂਜੀ।
ਫਿਰ ਤੁਸੀਂ ਇੱਥੇ ਆ ਗਏ 88 ਵਿੱਚ, ਇੱਥੇ ਆ ਕੇ ਫਿਰ ਕੀ ਕੰਮ ਕੀਤਾ?
ਇੱਥੇ ਸਾਡੇ ਕੋਲ ਕੁਛ ਖੇਤੀ ਵੀ ਕਰਦੇ ਰਹੇ ਜੀ। ਖੇਤੀਬਾੜੀ ਦਾ ਹੀ ਕੰਮ ਕਰਦੇ ਰਹੇ।
ਤੇ ਤੁਹਾਨੂੰ ਜਿਹੜਾ ਗੀਤਕਾਰ, ਗਾਣੇ ਲਿਖਣ ਦੀ ਚਿਣਕ ਕਿੱਥੋਂ ਲੱਗੀ?
ਇਹ ਬਾਈ ਜੀ, ਮੈਂ ਉਦੋਂ 20-22 ਸਾਲ ਦਾ ਹੈਗਾ ਸੀ। ਮੈਂ ਮੁਹੰਮਦ ਸਦੀਕ ਤੇ ਰਣਜੀਤ ਕੌਰ ਦੀਆਂ ਗਾਣੇ ਸੁਣਦਾ ਹੁੰਦਾ ਸੀ। ਤੇ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਦੇ ਲਿਖੇ ਗੀਤ ਜਿਹੜੇ ਸੀ, ਉਹ ਇੱਕ ਨਾ ਕਾਪੀ ਕਿਤਾਬ ਮਿਲਦੀ ਹੁੰਦੀ ਸੀ।
ਅੱਛਾ ਜੀ।
ਉਹਨੇ ਨਾ ਜਦੋਂ ਵੀ ਕਿਤਾਬ ਨਵੀਂ ਛਪ ਕੇ ਆਉਣੀ, ਮੈਂ ਉਹ ਕਿਤਾਬ ਬੜੇ ਸ਼ੌਂਕ ਨਾਲ ਲੈਂਦਾ ਸੀ। ਤੇ ਉਹ ਕਿਤਾਬ ਪੜ੍ਹਨੀ, ਉਹਨਾਂ ਦਾ ਗੀਤ ਕਿਤਾਬ 'ਚ ਪਹਿਲਾਂ ਆਇਆ ਤੇਲੂ ਰਾਮ ਦੀ ਹੱਟੀ ਦਾ ਜਰਦਾ।
ਅੱਛਾ।
ਉਹ ਕਿਤਾਬ ਲੱਭ ਕੇ ਲਿਆਂਦੀ, ਉਹਨੂੰ ਮੈਂ ਪੜ੍ਹਿਆ। ਉਹ ਪੜ੍ਹਦਾ ਰਿਹਾ। ਮੁੜ ਕੇ ਫਿਰ ਉਹਨਾਂ ਦੇ ਹੋਰ ਆਈ ਕਿਤਾਬ ਇੱਕ, ਗੋਰਾ ਚਿੱਟਾ ਮੁੱਖ ਚੁੰਨੀ ਲਾਲ ਰੰਗ ਦੀ। ਫਿਰ ਉਹ ਕਿਤਾਬ ਲਿਆਂਦੀ।
ਅੱਛਾ।
ਫਿਰ ਆਈ ਇੱਕ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ।
ਹੁਲਾਰੇ ਲੈਂਦੀ।
ਫਿਰ ਮੈਂ ਉਹ ਲਿਆਂਦੀ। ਤੇ ਉਹਨਾਂ ਦੀ ਮੰਨ ਲਓ ਵੀ ਜਿਹੜੀ ਵੀ ਕਿਤਾਬ ਨਵੀਂ ਆਉਂਦੀ ਛਪਦੀ ਸੀ, ਮੈਂ ਪਹਿਲ ਦੇ ਆਧਾਰੇ ਉਹਨੂੰ ਮੈਂ ਚੱਕ ਕੇ ਲਿਆਉਂਦਾ ਤੇ ਮੈਂ ਪੜ੍ਹਨ ਦਾ ਬੜਾ ਸ਼ੌਕੀਨ ਸੀ।
ਅੱਛਾ।
ਪੜ੍ਹਦਿਆਂ ਪੜ੍ਹਦਿਆਂ ਤੇ ਫਿਰ ਇੱਥੋਂ ਮੈਨੂੰ ਐਂ ਲੱਗਿਆ ਵੀ ਯਾਰ, ਇਹ ਬਾਬੂ ਸਿੰਘ ਮਰਾੜਾਂ ਵਾਲੇ ਜਿਹੜੇ ਨੇ, ਮਾਨ ਮਰਾੜਾਂ ਵਾਲੇ, ਵੀ ਉਹ ਲਿਖਦੇ ਨੇ, ਇਹ ਗਾਉਂਦੇ ਨੇ, ਤੇ ਵੀ ਲਿਖਣਾ ਕਿੱਡੀ ਕੋਈ ਗੱਲ ਔਖੀ ਹੋਵੇਗੀ, ਵੀ ਕੋਸ਼ਿਸ਼ ਕਰੀਏ ਤੇ ਲਿਖ ਸਕਦੇ ਹਾਂ ਆਪਾਂ। ਪੜ੍ਹਦਿਆਂ ਪੜ੍ਹਦਿਆਂ ਫਿਰ ਇਸ ਤਰ੍ਹਾਂ ਮੈਨੂੰ ਨਾ ਕਿਤਾਬਾਂ ਉਹਨਾਂ ਦੀਆਂ ਤੇ ਥੋੜ੍ਹਾ ਥੋੜ੍ਹਾ ਮੈਨੂੰ ਰਿਸਕ ਜਿਹਾ ਲੈਣਾ ਪਿਆ, ਕਦੀ ਕੋਈ ਲਿਖ ਲੈਣਾ ਥੋੜ੍ਹਾ ਜਿਹਾ, ਫਿਰ ਉਹਨੂੰ ਪਾੜ ਪੂੜ ਦੇਣਾ ਵੀ ਚੱਲ ਨਹੀਂ, ਇਹ ਸਹੀ ਨਹੀਂ ਹੈਗਾ।
ਸਹੀ ਨਹੀਂ ਬਣਿਆ।
ਸਹੀ ਨਹੀਂ ਬਣਿਆ। ਫਿਰ ਇਸ ਤਰ੍ਹਾਂ ਕਰਦਾ ਕਰ ਲੱਗ ਤਾਂ ਕਾਫੀ ਚਿਰ ਗਿਆ, ਪਰ ਥੋੜ੍ਹਾ ਥੋੜ੍ਹਾ ਮੈਨੂੰ ਐਂ ਲੱਗਿਆ ਵੀ ਮੈਂ ਹੁਣ ਕੁਛ ਕਰ ਲਾਂਗਾ।
ਅੱਛਾ।
ਫਿਰ ਬਾਈ ਜੀ, ਮੈਂ ਕੋਸ਼ਿਸ਼ ਕੀਤੀ ਲੁਧਿਆਣੇ ਜਾਣ ਦੀ।
ਠੀਕ ਹੈ।
ਮੈਂ ਉਦੋਂ ਪਿੰਡ ਮੇਰਾ ਜਿਹੜਾ ਭਾਵੜਾ ਆਜ਼ਮ ਸ਼ਾਹ ਸੀ ਨਾ, ਉੱਥੋਂ।
ਵੀ ਲੁਧਿਆਣੇ ਕਲਾਕਾਰ ਜਿਹੜੇ ਨੇ ਖਾਸ ਪਹਿਲਾਂ ਉੱਥੇ ਹੀ ਰਹਿੰਦੇ ਸੀ।
ਉੱਥੇ ਰਹਿੰਦੇ ਸੀ।
ਮੈਂ ਇੱਕ ਤਾਂ ਘਰੋਂ ਮੈਨੂੰ ਵੀ ਡਰ ਹੁੰਦਾ ਸੀ, ਇਹ ਕਹਿੰਦੇ ਵੀ ਇਹ ਕੰਮ ਤੂੰ ਕਿਹੜਾ ਸ਼ੁਰੂ ਕਰ ਲਿਆ। ਤੇ ਸਾਡੇ ਮੰਨਦੇ ਤੇ ਨਹੀਂ ਸੀ, ਪਰ ਮੈਂ ਚੋਰੀ ਛੱਪੀ
ਕੋਸ਼ਿਸ਼ ਕੀਤੀ।
ਕੀਤੀ। ਲੁਧਿਆਣੇ ਜਾਣਾ ਤੇ ਉਹ ਜਿਹੜੇ ਦਫ਼ਤਰਾਂ ਦੇ ਵਿੱਚ ਜਾਣਾ ਤੇ ਉਹ ਕਲਾਕਾਰ ਆਪ ਤਾਂ ਮਿਲਦਾ ਨਹੀਂ ਸੀ ਕੋਈ ਵੀ, ਵੀ ਉਹ ਤਾਂ ਗਏ ਨੇ ਜੀ। ਤੇ ਉਹਦੇ ਵਿੱਚ ਹੋਰ ਹੁੰਦੇ ਜਿਹੜੇ ਕਲਰਕ ਹੁੰਦੇ ਵਗੈਰਾ ਜਿਹੜੇ ਦਫ਼ਤਰ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਨੀ ਵੀ ਮੈਂ ਗੀਤ ਲਿਖਦਾ। ਉਹ ਕਹਿੰਦੇ ਸੀ ਵੀ ਇੱਥੇ ਦੇ ਦਿਓ ਸਾਨੂੰ, ਅਸੀਂ ਦੇ ਦਿਆਂਗੇ। ਮੈਂ ਵੀ ਇਸ ਤਰ੍ਹਾਂ ਨਹੀਂ, ਅਸੀਂ ਖੁਦ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਗਾਇਕ ਨੂੰ ਮਿਲਣਾ ਚਾਹੁੰਦੇ ਹਾਂ।
ਗਾਇਕ ਨੂੰ।
ਉਹ ਕਹਿੰਦੇ ਵੀ ਉਹ ਤੁਹਾਨੂੰ ਪਤਾ ਨਹੀਂ ਕਦੋਂ ਆਉਣ, ਗਏ ਹੋਏ ਨੇ। ਤੇ ਫਿਰ ਕਿਤੇ ਜਾਣਾ ਵੀ ਘਰੋਂ ਛਿਪ ਕੇ, ਤੇ ਫਿਰ ਮੁੜਨਾ ਵੀ ਵਾਪਸ ਹੁੰਦਾ ਹੈ।
ਛਿਪ ਕੇ। ਵਾਪਸ ਹੀ ਮੁੜਨਾ।
ਸਮਾਂ ਓਨਾ ਕੁ ਹੁੰਦਾ ਤੇ ਫੋਨ ਫਾਨ ਜਿਹੜੇ ਆ, ਮੋਬਾਈਲ ਉਦੋਂ ਹੈ ਨਹੀਂ ਸੀ।
ਹੈ ਨਹੀਂ ਸੀ।
ਤੇ ਆ ਜਾਣਾ ਕਰਨਾ ਵੀ ਇਸ ਤਰ੍ਹਾਂ ਚੱਕਰ ਚੁੱਕਰ ਲਾਉਂਦਾ, ਪਰ ਮੇਰਾ ਕਿਸੇ ਨੇ ਬਾਂਹ ਨਹੀਂ ਫੜੀ। ਤੇ ਇਸੇ ਤਰ੍ਹਾਂ ਹੀ ਰਹੇ।
ਅੱਛਾ, ਤਾਂ ਕੋਈ ਇਹ ਗਾਇਕੀ ਵਿੱਚ, ਕੋਈ ਗੀਤਕਾਰ ਵਿੱਚ ਕੋਈ ਗੁਰੂ ਧਾਰਿਆ ਹੈ ਕਿ ਕਿਤਾਬਾਂ ਰਾਹੀਂ ਪੜ੍ਹ ਪੁੜ੍ਹ ਕੇ ਜੋ ਵੀ ਲਿਖਿਆ ਹੈ?
ਗੁਰੂ ਦੀ ਜੇ ਗੱਲ ਕਰੀਏ ਤਾਂ ਵੀ ਮਨ ਵਿੱਚ ਗੁਰੂ ਮਾਨ ਮਰਾੜਾਂ ਵਾਲੇ ਨੂੰ ਮੰਨ ਲਿਆ। ਅੱਛਾ। ਬਾਕੀ ਮੈਂ ਉਹਨਾਂ ਤੱਕ ਪਹੁੰਚਿਆ ਨਹੀਂ।
ਠੀਕ ਹੈ।
ਤੇ ਹੋਰ ਮੈਨੂੰ ਕਿਸੇ ਨੇ ਨਹੀਂ ਸਿਖਾਇਆ ਕੋਈ। ਤੇ ਇਹ ਕੁਦਰਤ ਦੀ ਦੇਣ ਹੈ। ਉਹਨਾਂ ਦੇ ਉਪਰਾਲੇ ਨਾਲ ਹੀ ਸਭ ਇਸੇ ਤਰ੍ਹਾਂ ਜਿਸ ਤਰ੍ਹਾਂ ਜਿੰਨੇ ਵੀ ਜੋਗੇ ਹੋਏ ਆ।
ਤੇ ਕਿੰਨੇ ਸਾਲ ਦੀ ਉਮਰ ਵਿੱਚ ਤੁਸੀਂ ਪਹਿਲਾ ਗੀਤ ਲਿਖਿਆ?
ਮੇਰੀ
ਜਿਹੜਾ ਕਿ ਬਿਲਕੁਲ ਲੱਗਿਆ ਕਿ ਹਾਂ, ਹੁਣ ਗੀਤ ਲਿਖਿਆ ਗਿਆ।
ਉਹ ਗੀਤ ਮੇਰਾ ਜੀ 84-85 ਦੀ ਗੱਲ ਹੈ ਜੀ। ਅੱਛਾ। ਜਿਹੜਾ ਮੈਂ 1984-85 ਹੈ। ਵੀ ਮੈਨੂੰ ਐਂ ਲੱਗਦਾ ਵੀ ਗੀਤ ਮੈਂ ਹੁਣ ਮੇਰੇ ਸਹੀ ਲਿਖਣ ਲੱਗ ਪਿਆ ਮੈਂ।
ਤੇ ਗੀਤ ਕਿਹੜਾ ਸੀ? ਹਾਂ, ਕੋਈ ਚੰਦ ਸ਼ਬਦ ਹੋ ਜਾਣਗੇ।
ਮੈਂ ਡਿਊਟ ਗੀਤ ਸੀ। ਮੈਂ ਤੇਰੇ ਪਿੱਛੇ ਲੱਗ ਮੈਂ ਸਕੂਲ ਗਿਆ ਛੱਡ, ਹੁਣ ਫੇਰ ਵੀ ਨਾ ਸਾਡੇ ਨਾਲ ਗੱਲ ਕਰਦੀ, ਮੈਨੂੰ ਦੱਸ ਦੇ ਪਟੋਲਿਆ ਕਿ ਤੇਰੀ ਮਰਜ਼ੀ। ਅੱਗੋਂ ਕੁੜੀ ਦੇ ਬੋਲ ਸੀ, ਮੇਰੇ ਪੰਜ ਵੇ ਭਰਾ, ਮੇਰੇ ਪੰਜ ਵੇ ਭਰਾ, ਪਤਾ ਲੱਗ ਜੇ ਗਿਆ ਵੀ ਝੱਟ ਮਾਰ ਦੇਣਗੇ, ਕੀ ਖੱਟਿਆ ਜਹਾਨ ਵਿੱਚ ਵੀ ਲੋਕੀ ਕਹਿਣਗੇ। ਇਸ ਤਰ੍ਹਾਂ ਦਾ ਗੀਤ ਸੀ ਮੇਰਾ।
ਤੇ ਕਿਸ ਸਿੰਗਰ ਨੇ ਤੁਹਾਡਾ ਪਹਿਲਾ ਗੀਤ ਗਾਇਆ?
ਗੀਤ ਜਿਹੜਾ ਟੇਪ ਦੇ ਵਿੱਚ ਮਤਲਬ ਰਿਕਾਰਡਿੰਗ ਹੋਈ, ਡੈਕ ਰਿਕਾਰਡਿੰਗ ਜਿਹੜੀ ਕੀਤੀ, ਉਹ ਕੀਤੀ ਸੀ ਸੁੱਚਾ ਸਿੰਘ ਰੰਗੀਲਾ ਨੇ ਜੀ।
ਠੀਕ ਹੈ।
ਤੇ ਬੀਬੀ ਸੁਚੇਤ ਬਾਲਾ ਸੀ, ਉਹ ਜੋੜੀ ਸੀ। ਉਹਨਾਂ ਮੇਰੇ ਗੀਤ ਸਟੇਜਾਂ ਤੇ, ਵਿਆਹ ਸ਼ਾਦੀਆਂ ਤੇ, ਮੇਲਿਆਂ ਤੇ ਗਾਉਂਦੇ ਰਹੇ ਨੇ। ਤੇ ਫਿਰ ਮੇਰੀ ਡੈਕ ਰਿਕਾਰਡਿੰਗ ਉਹਨਾਂ ਕਰਾਈ ਸਾਡੇ ਗੀਤ, ਤੇ ਉਹ ਮੇਰੇ ਅੱਠ ਗੀਤ ਸੀ ਵਿੱਚ। ਉਹ ਅੱਠਾਂ ਗੀਤਾਂ ਦੇ ਵਿੱਚ ਜਿਹੜਾ ਮੇਨ ਨਾਂ ਰੱਖਿਆ ਸੀ, ਪਹਿਲਾਂ ਤੂੰ ਇਸ਼ਾਰੇ ਕਰਦੀ, ਕੈਸਟ ਦਾ ਨਾਂ ਸੀ। ਤੇ ਪਰ ਸਾਨੂੰ ਇੰਨਾ ਕੋਈ ਰਿਸਪੌਂਸ ਨਹੀਂ ਮਿਲਿਆ।
ਠੀਕ ਹੈ। ਤਾਂ ਉਸ ਤੋਂ ਬਾਅਦ ਕਿਹੜੇ ਕਿਹੜੇ ਗਾਇਕਾਂ ਨੇ ਤੁਹਾਡੇ ਗੀਤ ਗਾਏ ਨੇ?
ਉਸ ਤੋਂ ਬਾਅਦ ਜੀ ਮੈਂ 85, ਆਪਣੇ 88 ਤੋਂ ਲੈ ਕੇ ਇੱਥੇ ਆਇਆ ਸੀ ਮੈਂ। ਫਿਰ ਮੈਂ ਜਿਹੜਾ ਜਿਹਨੇ ਮੇਰੀ ਕੈਸਟ ਕਰਵਾਈ ਸੀ, ਉਹ ਨਾ ਚੱਲਣ ਕਰਕੇ ਤੇ ਉਸ ਤੋਂ ਬਾਅਦ ਉਸ ਕਲਾਕਾਰ ਦੀ ਮੌਤ ਹੋ ਗਈ। ਮੌਤ ਹੋਣ ਦੇ ਪਿੱਛੇ ਫਿਰ ਮੈਂ ਕੰਮ ਬੰਦ ਕਰਤਾ, ਮੈਨੂੰ ਕੋਈ ਚੰਗਾ ਜਿਹਾ ਨਹੀਂ ਲੱਗਿਆ। ਫਿਰ ਮੈਂ ਲਗਭਗ 2015 ਦੇ ਵਿੱਚ ਮੇਰੀ ਗੱਲਬਾਤ ਹੋਈ ਹੈ ਸੁਖਦੇਵ ਸੁੱਖਾ ਤੇ ਬੀਬਾ ਮਨਜੀਤ ਮਣੀ ਨਾਲ। ਇਹ ਇੱਥੇ ਮੇਲੇ ਤੇ ਆਏ ਸੀ ਤੇ ਇਹਨਾਂ ਨਾਲ ਗੱਲਬਾਤ ਕੀਤੀ। ਇਹ ਕਹਿੰਦੇ ਵੀ ਗੀਤ ਤੇਰੇ ਕੋਲ ਹੈਗੇ ਨੇ ਤਾਂ ਅਸੀਂ ਗਾ ਦਿਆਂਗੇ ਗੀਤ। ਤੇ ਮੈਂ ਕਿਹਾ ਠੀਕ ਹੈ, ਮੇਰੇ ਕੋਲ ਗੀਤ ਤਾਂ ਪਏ ਨੇ। ਇਹਨਾਂ ਨੂੰ ਕਾਪੀ ਵਿਖਾਈ, ਦੋ ਚਾਰ ਗੀਤ ਇਹਨਾਂ ਵਿੱਚੋਂ ਛਾਂਟੇ ਤੇ ਕਹਿੰਦੇ ਵੀ ਅਸੀਂ 10-15 ਦਿਨਾਂ ਦੇ ਵਿੱਚ ਤੁਹਾਡਾ ਗੀਤ ਰਿਕਾਰਡਿੰਗ ਕਰਾ ਦਿਆਂਗੇ।
ਠੀਕ ਹੈ।
ਤੇ ਇਹ ਮੇਰੇ ਕੋਲ ਗੀਤ ਲੈ ਗਏ ਸੀ ਤੇ ਉਹਦੇ ਵਿੱਚੋਂ ਇਹਨਾਂ ਛਾਂਟਿਆ ਗੀਤ ਵੀ ਇਹ ਨਸ਼ਿਆਂ ਬਾਰੇ। ਉਹ ਗੀਤ ਇਹਨਾਂ ਰਿਕਾਰਡ ਕਰਾਤਾ ਦੂਰਦਰਸ਼ਨ DD Punjabi ਤੇ। ਮੇਲਾ ਮੇਲੀਆਂ ਦੇ ਵਿੱਚ ਫਿਰ ਉਹਨਾਂ ਗਾਇਆ ਤੇ ਲੋਕਾਂ ਨੇ ਸੁਣਿਆ ਵੀ ਤੇ ਮੇਰਾ ਵੀ ਥੋੜ੍ਹਾ ਜਿਹਾ ਨਾਂ ਹਾਂਜੀ, ਚੱਲਣ ਲੱਗ ਪਿਆ।
ਨਾਮ ਚੱਲਣ ਲੱਗ ਪਿਆ। ਠੀਕ ਹੈ। ਤਾਂ ਉਹ ਗੀਤ ਦੇ ਕੁਛ ਬੋਲ ਯਾਦ ਨੇ ਤੁਹਾਨੂੰ?
ਕੁੜੀ ਦੇ ਬੋਲ ਨੇ ਪਹਿਲਾਂ ਜੀ। ਮੈਂ ਸੰਗ ਦੀ ਗੱਲ ਨਾ ਕਰਦੀ ਹਾਂ, ਨਾਲੇ ਉਹਦੇ ਕੋਲੋਂ ਡਰਦੀ ਹਾਂ। ਮੈਂ ਸੰਗ ਦੀ ਗੱਲ ਨਾ ਕਰਦੀ ਹਾਂ, ਨਾਲੇ ਉਹਦੇ ਕੋਲੋਂ ਡਰਦੀ ਹਾਂ। ਹੁਣ ਨੀ ਲੱਗਦਾ ਆਖੇ, ਕਿਹਾ ਬਥੇਰਾ ਬਾਪੂ ਜੀ, ਕਿਹਾ ਬਥੇਰਾ ਬਾਪੂ ਜੀ। ਨਸ਼ੇ ਖਾਣ ਨੂੰ ਲੱਗ ਗਿਆ ਏ ਪੁੱਤ ਤੇਰਾ ਬਾਪੂ ਜੀ, ਨਸ਼ੇ ਖਾਣ ਨੂੰ ਲੱਗ ਗਿਆ ਏ ਪੁੱਤ ਤੇਰਾ ਬਾਪੂ ਜੀ। ਅੱਗੋਂ ਬੋਲ, ਪਹਿਲਾਂ ਤਾਂ ਹੱਥ ਨਾ ਲਾਉਂਦਾ ਸੀ, ਨਾਲੇ ਲੋਕਾਂ ਨੂੰ ਸਮਝਾਉਂਦਾ ਸੀ। ਪਹਿਲਾਂ ਤਾਂ ਹੱਥ ਨਾ ਲਾਉਂਦਾ ਸੀ, ਨਾਲੇ ਲੋਕਾਂ ਨੂੰ ਸਮਝਾਉਂਦਾ ਸੀ। ਮਾੜੀ ਆਦਤ ਪੈ ਗਈ ਮੈਂ ਹਟਾ ਦੂੰ ਨੀ ਕੁੜੀਏ, ਬੰਦੇ ਦਾ ਪੁੱਤ ਬਣ ਜਾ ਮੈਂ ਸਮਝਾ ਦੂੰ ਨੀ ਕੁੜੀਏ, ਬੰਦੇ ਦਾ ਪੁੱਤ ਬਣ ਜਾ ਮੈਂ ਸਮਝਾ ਦੂੰ ਨੀ ਕੁੜੀਏ। ਇਹ ਨੂੰਹ ਸਹੁਰੇ ਦਾ ਮਤਲਬ ਸ਼ਿਕਾਇਤ ਲਾ ਰਹੀ, ਤੁਹਾਡਾ ਮੁੰਡਾ ਜਿਹੜਾ ਵੀ ਨਸ਼ੇ ਕਰਨ ਲੱਗ ਪਿਆ ਤੇ ਇਹਨੂੰ ਤੁਸੀਂ
ਨਸ਼ੇ ਕਰਨ ਲੱਗ ਰੋਕੋ।
ਰੋਕੋ।
ਅੱਛਾ।
ਇਸ ਬੇਸ ਤੇ ਗੀਤ ਲਿਖਿਆ ਸੀ ਤੇ ਉਹਨਾਂ ਨੂੰ ਪਸੰਦ ਆਇਆ, ਉਹਨਾਂ ਫਿਰ ਰਿਕਾਰਡਿੰਗ ਕਰਾਇਆ।
ਕਿੰਨੇ ਕੁ ਗੀਤ ਤੁਹਾਡੇ ਰਿਕਾਰਡ ਹੋਏ ਆ?
ਮੇਰੇ ਗੀਤ ਹੋ ਗਏ ਜੀ 9-10 ਗੀਤ ਲਗਭਗ ਰਿਕਾਰਡ ਹੋ ਗਏ ਜੀ ਆਪਣੇ।
ਅੱਛਾ, ਕਿਹੜੇ ਕਿਹੜੇ ਸਿੰਗਰ, ਗਾਇਕਾਂ ਵੱਲੋਂ ਗਾਏ ਗਏ ਨੇ?
ਗਾਇਕ ਇਹ ਸੁਖਦੇਵ ਸੁੱਖੇ ਨੇ ਤੇ ਇਹ ਗਾਇਆ, ਉਸ ਤੋਂ ਬਾਅਦ ਹਰਨੇਕ ਘਾਰੂ ਜੀ, ਜਸ਼ਨ ਧਾਲੀਵਾਲ, ਇਹ ਜੋੜੀ ਸੀ। ਇਹਨਾਂ ਵੀ ਦੋ ਤਿੰਨ ਗੀਤ ਮੇਰੇ ਕੀਤੇ ਜੀ। ਇਸ ਤੋਂ ਬਾਅਦ ਇੱਕ ਗੁਰਪ੍ਰੀਤ ਗੋਪੀ, ਉਹਨਾਂ ਨਾਲ ਇੱਕ ਕੁੜੀ ਸੀ ਗਾਉਂਦੀ ਡਿਊਟ ਗੀਤ, ਉਹਨਾਂ ਮੇਰਾ ਇੱਕ ਗਾਇਆ। ਇੱਕ ਗੀਤ ਮੇਰਾ ਗਾਇਆ ਬਠਿੰਡੇ ਤੋਂ ਬਲਵਿੰਦਰ ਸਿੰਘ ਬਿੰਦਾ ਤੇ ਸੱਚੇ ਤਬਾਲਾ, ਇੱਕ ਗੀਤ ਮੇਰਾ ਉਹਨਾਂ ਗਾਇਆ।
ਠੀਕ ਹੈ।
ਤੇ ਬਾਕੀ ਹੁਣ ਫਿਰ ਮੇਰੇ ਸੁਖਦੇਵ ਸੁੱਖੇ ਜੀ ਇਹ ਗਾ ਰਹੇ ਨੇ।
ਠੀਕ ਹੈ।
ਇਹ ਗੀਤ ਤਿੰਨ ਚਾਰ ਕਲਾਕਾਰ ਜਿਹੜੇ ਇਹਨਾਂ ਮੇਰੇ ਗਾਏ ਨੇ ਜੀ।
ਠੀਕ ਹੈ। ਕੱਲੇ ਡਿਊਟ ਹੀ ਲਿਖੇ ਨੇ ਕਿ ਕੋਈ?
ਮੈਂ ਇਕੱਲੇ ਜਿਹੜੇ ਰਿਕਾਰਡਿੰਗ ਹੋਈ ਹੈ, ਡਿਊਟ ਹੀ ਹੋਏ ਨੇ, ਪਰ ਕੋਸ਼ਿਸ਼ ਵਿੱਚ ਕਰ ਰਿਹਾ ਵੀ ਜਿਹੜੇ ਸੋਲੋ ਆਈਟਮ ਵੀ ਕੋਈ ਨਾ ਕੋਈ ਲਿਖੀਆਂ ਨੇ।
ਲਿਖੇ?
ਹਾਂਜੀ।
ਅੱਛਾ।
ਪਰ ਮੈਂ ਅਜੇ ਤੱਕ ਮੇਰੇ ਕੋਈ ਮੰਗੀਆਂ ਨਹੀਂ ਕਿਸੇ ਕਲਾਕਾਰ ਨੇ।
ਤਾਂ ਤੁਹਾਨੂੰ ਇਹ ਗੀਤਾਂ ਦਾ ਕਿੰਨਾ ਕੋਈ ਮਿਹਨਤਾਨਾ ਮਿਲ ਜਾਂਦਾ ਹੈ ਕਿ ਜੇ ਇਕੱਲੀ ਸਿਰਫ ਜਾਂ ਹੱਲਾਸ਼ੇਰੀ ਜਾਂ ਹੌਸਲੇ ਤੇ ਹੀ ਹੈ?
ਇਸ ਟਾਈਮ ਤਾਂ ਜੀ ਹੌਸਲਾ ਹੀ ਦੇ ਰਹੇ ਨੇ, ਪਰ ਥੋੜ੍ਹਾ ਜਿਹਾ ਸਾਨੂੰ ਵੀ ਹੁੰਦਾ ਪਹਿਲਾਂ ਥੋੜ੍ਹਾ ਜਿਹਾ ਕਰਾ ਵੀ ਹੁਣ ਜੇ ਅਸੀਂ ਤੇ ਉਹਨਾਂ ਨੂੰ ਪਹਿਲਾਂ ਹੀ ਕਹੀਏ ਵੀ ਸਾਨੂੰ ਕੁਛ ਦਿਓ, ਤੇ ਆਪੇ ਆਪ ਹੀ ਕਿਹਾ ਵੀ ਇਹ ਜਚਦਾ ਨਹੀਂ ਵੈਸੇ, ਮੰਨ ਲਓ ਅਸੀਂ ਮੰਗਿਆ ਵੀ ਕੁਛ ਨਹੀਂ ਤੇ ਨਾ ਸਾਨੂੰ ਕਿਸੇ ਨੇ ਦਿੱਤਾ ਜੀ।
ਅੱਛਾ, ਤੇ ਕਦੀ ਜਿਵੇਂ ਵੱਡੇ ਕਲਾਕਾਰ ਨਾਲ ਕਦੀ ਗਏ ਹੋ ਗੀਤ ਦੇਣ ਵਾਸਤੇ?
ਗੀਤ ਦੇਣ ਵਾਸਤੇ ਮੈਂ ਕਰਤਾਰ ਸਿੰਘ ਰਮਲਾ ਜੀ ਕੋਲੇ ਜਾਂਦਾ ਰਿਹਾ ਦਫ਼ਤਰ ਦੇ ਵਿੱਚ, ਮੈਂ ਲੁਧਿਆਣੇ ਦੀ ਗੱਲ ਤੁਹਾਨੂੰ ਅੱਗੇ ਵੀ ਕਰ ਰਿਹਾ ਸੀ, ਪਰ ਉਹਨਾਂ ਨਾਲ ਮੇਲ ਨਹੀਂ ਸੀ ਹੁੰਦਾ ਜੀ।
ਮੇਲ ਨਹੀਂ ਹੁੰਦਾ।
ਤੇ ਉੱਥੇ ਲੁਧਿਆਣੇ ਇੱਕ ਵਾਰੀ ਰਣਜੀਤ ਮਣੀ ਨਾਲ, ਮੰਨ ਲਓ ਵੀ ਉਹਨਾਂ ਦੇ ਪਹਿਲਾਂ ਪਹਿਲਾਂ ਗੀਤ ਚੱਲੇ ਸੀ, ਉਹਨਾਂ ਨਾਲ ਗੱਲਬਾਤ ਹੋਈ ਸੀ, ਕਹਿੰਦੇ ਸੀ ਚਲੋ ਤੁਹਾਡਾ ਗਾਵਾਂਗੇ ਗੀਤ, ਪਰ ਦੋ ਗੀਤ ਮੈਂ ਦਿੱਤੇ ਸੀ ਪਰ ਗਾਏ ਨਹੀਂ ਉਹਨਾਂ।
ਅੱਛਾ, ਗਾਏ ਨਹੀਂ।
ਹਾਂਜੀ।
ਤੇ ਕਦੀ ਮਤਲਬ ਕਈ ਵਾਰੀ ਗਾਇਕ ਨੇ ਨਹੀਂ ਕਦੀ ਕਿਹਾ ਕਿ ਤੁਹਾਡਾ ਮੈਂ ਗੀਤ ਰਿਕਾਰਡ ਕਰਾ ਦੇਣਾ, ਪੈਸੇ ਦਿਓ ਤੁਹਾਨੂੰ ਤੁਹਾਡੇ ਨਾਮ ਦੇ, ਇਹੋ ਜਿਹੀ ਕੋਈ ਘਟਨਾ ਵਾਪਰੀ?
ਨਹੀਂ, ਆਖ ਤਾਂ ਦਿੰਦੇ ਨੇ ਵੀ ਸਾਡਾ ਖਰਚਾ ਖੁਰਚਾ ਸਾਡਾ ਲੱਗਦਾ ਹੈ, ਤੁਸੀਂ ਵੀ ਕੋਈ ਖਰਚਾ ਕਰਿਆ ਕਰੋ। ਅਸੀਂ ਕਿਹਾ ਵੀ ਜੇ ਸਾਨੂੰ ਕੋਈ ਮਿਲਣ ਲੱਗੇ ਤਾਂ ਅਸੀਂ ਤੁਹਾਨੂੰ ਦੇ ਦਿਆਂਗੇ, ਹੁਣ ਸਾਡੇ ਕੋਲ ਤਾਂ ਹੁਣ ਹੈਗੇ ਨਹੀਂ ਕੋਈ। ਵੀ ਅਸੀਂ ਚਲੋ ਵੱਧ ਤੋਂ ਵੱਧ ਕੋਈ ਪਾਰਟੀ ਸ਼ਾਰਟੀ ਚਾਹ ਚੂਹ ਪਿਆ ਸਕਦੇ ਹਾਂ ਅਸੀਂ, ਇੰਨੀ ਕੁ, ਹੋਰ ਬਾਕੀ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ।
ਇੱਕ ਗਾਇਕ ਨੂੰ ਬਣਾਉਣ ਵਾਸਤੇ ਗੀਤਕਾਰ ਦਾ ਬੜਾ ਯੋਗਦਾਨ ਹੁੰਦਾ ਹੈ।
ਹਾਂਜੀ, ਇਹ ਗੱਲ ਤਾਂ ਸਹੀ ਹੈ ਜੀ। ਪਰ ਜਿੰਨਾ ਯੋਗਦਾਨ ਗੀਤਕਾਰ ਦਾ ਹੁੰਦਾ, ਪਰ ਇਹਨੂੰ ਇੰਨਾ ਕੁਛ ਮਿਲਦਾ ਨਹੀਂ ਜੀ। ਇਹ ਇੱਕ ਜਿਵੇਂ ਮਕਾਨ ਦੀ ਇੱਕ ਨੀਂਹ ਹੁੰਦੀ ਨਾ ਜੀ, ਵੀ ਇਹ ਵੀ ਇੱਕ ਗੀਤ ਦੀ ਨੀਂਹ ਤਿਆਰ ਕਰਕੇ ਸਾਰਾ ਕੁਛ ਤੇ ਉਹਨੂੰ ਦੇ ਦੇਣਾ, ਚਲੋ ਮੰਨ ਲਓ ਵੀ ਉਹਨੇ ਫੁੱਲ ਬੂਟੇ ਤਾਂ ਪਾ ਦਿੰਦਾ ਉਹ, ਪਰ ਉਹ ਤਾਂ ਕਮਾ ਵੀ ਲੈਂਦਾ ਕੁਛ, ਵੀ ਸਟੇਜਾਂ ਤੇ ਗਾ ਕੇ ਕਿ ਉਹਨੂੰ ਤਾਂ ਕੋਈ ਨਾ ਕੋਈ ਬਣ ਜਾਂਦਾ। ਪਰ ਸਾਡਾ ਤਾਂ ਇਕੱਲਾ ਨਾਂ ਤੱਕ ਹੀ ਰਹਿੰਦਾ ਹੈ। ਬਾਕੀ ਸਾਨੂੰ ਕੋਈ ਉਹਦੇ 'ਚ ਆਮਦਨ ਵਾਲੀ ਗੱਲ ਨਹੀਂ ਹੋਈ ਅਜੇ ਤੱਕ।
ਆਮਦਨ ਵਾਲੀ ਗੱਲ ਨਹੀਂ ਹੁੰਦੀ ਗੀਤਕਾਰ ਨੂੰ।
ਹਾਂਜੀ।
ਜੇ ਕਲਾਕਾਰ ਨੂੰ ਜੇਕਰ ਚੜ੍ਹਾਉਣ ਵਾਲਾ ਹੋਵੇ ਤਾਂ ਗੀਤਕਾਰ ਹੀ ਹੁੰਦਾ।
ਹਾਂਜੀ, ਜੇ ਉਹ ਲਿਖੇਗਾ ਤੇ ਉਹ ਗਾਏਗਾ। ਪਰ ਇੰਨਾ ਗੀਤਕਾਰ ਨੂੰ ਇੰਨਾ ਕਲਾਕਾਰ ਜਿਹੜਾ ਅੱਗੇ ਲਿਆ ਕੇ ਖੁਸ਼ ਨਹੀਂ। ਪਤਾ ਨਹੀਂ ਕੀ ਗੱਲ ਹੈ ਜੀ।
ਅੱਛਾ। ਤੇ ਫਾਜ਼ਿਲਕਾ ਦੇ ਜਿੰਨੇ ਲੋਕ ਨੇ, ਫਨਕਾਰ ਜਿਹੜੇ ਹੈਗੇ ਨੇ ਆਪਣੇ ਗਾਇਕ ਨੇ?
ਹਾਂਜੀ, ਇਹਨਾਂ ਨਾਲ ਨਹੀਂ ਹੋਈ ਗੱਲਬਾਤ।
ਇਹਨਾਂ ਕਦੀ ਸੰਪਰਕ ਨਹੀਂ ਹੋਇਆ?
ਨਹੀਂ ਹੋਇਆ ਜੀ।
ਅੱਛਾ।
ਇਹ ਵੀ ਮੈਂ ਫਿਰ ਇਹ ਜਿਹੜੇ ਸੁਖਦੇਵ ਸੁੱਖਾ, ਇਹਨਾਂ ਕੋਲ ਮੈਂ ਤਾਂ ਗਿਆ ਨਹੀਂ, ਇਹ ਕੁਦਰਤੀ ਮੇਲੇ ਤੇ ਮਿਲ ਗਏ। ਤੇ ਇਸ ਤਰ੍ਹਾਂ ਫਿਰ ਜਿਹੜਾ ਹਰਨੇਕ ਘਾਰੂ ਜੀ, ਇਹ ਵੀ ਆਪਣੇ ਇੱਥੇ ਜਲਾਲਾਬਾਦ ਦੇ ਦਫ਼ਤਰ ਹੈਗਾ ਸੀ ਇਹਨਾਂ ਦਾ, ਇਹਨਾਂ ਨਾਲ ਹੀ ਮਿਲਾਪ ਲਗਭਗ ਹੁੰਦਾ ਹੀ ਰਿਹਾ। ਤੇ ਇਸ ਤਰ੍ਹਾਂ ਫਿਰ ਬਾਕੀ ਫਿਰ ਮੈਂ ਕੋਸ਼ਿਸ਼ ਨਹੀਂ ਕੀਤੀ ਜਾਣ ਦੀ, ਮੈਂ ਕੰਮ ਕਾਰ ਦੇ ਵਿੱਚ ਮੈਂ ਛੱਡ ਵੀ ਨਹੀਂ ਸਕਦਾ ਹਾਂ, ਕੁਛ ਹਾਲਾਤ ਹੀ ਇਹ ਜਿਹੇ ਸੀ ਵੀ ਉੱਧਰੋਂ ਮਿਲਣਾ ਤਾਂ ਕੁਛ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ, ਤੇ ਐਵੇਂ ਆਪਦਾ ਕੰਮ ਵੀ ਇੱਧਰ ਛੱਡ ਬਈਏ। ਤੇ ਕੋਸ਼ਿਸ਼ ਤਾਂ ਰੱਖੀ, ਪਰ ਓਨਾ ਫਿਰ ਜ਼ਿਆਦਾ ਮਨ ਜਿਹਾ ਨਹੀਂ ਕਰਦਾ ਵੀ ਮਿਲਣਾ ਤਾਂ ਹੈ ਕੋਈ ਨਹੀਂ, ਇਸ ਕਰਕੇ ਫਿਰ ਪਿੱਛੇ ਰਹੇ ਹਾਂ ਮੈਂ।
ਤੇ ਗੀਤਕਾਰ ਬਣਨਾ ਕਿੰਨਾ ਕੁ ਸੌਖਾ ਹੈ?
ਸੌਖਾ ਤਾਂ ਨਹੀਂ ਹੈਗਾ ਜੀ ਗੀਤਕਾਰ ਬਣਨਾ। ਜੇ ਅਸੀਂ ਆਪਦੇ ਹਿਸਾਬ ਨਾਲ ਲਾਈਏ ਤਾਂ ਫਿਰ ਤਾਂ ਜੀ ਗੀਤਕਾਰ ਬਣਨਾ ਬੜਾ ਔਖਾ ਹੈ ਜੀ, ਪਰ ਹੋ ਸਕਦਾ ਕੁਦਰਤ ਕਿਸੇ ਦੇ ਅੰਦਰ ਜ਼ਿਆਦਾ ਵੱਸਦੀ ਹੋਵੇ ਕਿਧਰੇ ਤੇ ਵੀ ਉਹਨੂੰ ਕੋਈ ਪਹਿਲ ਜਲਦੀ ਮਿਲ ਜਾਏ ਤੇ ਵੱਖਰੀ ਗੱਲ ਹੈ। ਪਰ ਇਹ ਦੂਜੀ ਹੁਣ ਟਰੈਕਟਰ ਚਲਾਉਣਾ ਜਾਂ ਕੋਈ ਹੋਰ ਕੰਮ ਕਰਨਾ, ਉਹ ਤਾਂ ਦੱਸ ਸਕਦਾ ਵੀ ਇੱਥੋਂ ਗੇਅਰ ਲਾ ਦੀ, ਤੂੰ ਆਹ ਕਰ ਲਈ, ਤੂੰ ਐਂ ਕਰ ਲਈ। ਇਹਦਾ ਕੋਈ ਦੱਸਣ ਵਾਲਾ ਵਿੱਚ ਹੈ ਹੀ ਨਹੀਂ ਕੋਈ ਵੀ ਤੂੰ ਐਂ ਕਰਨਾ। ਇਹ ਤਾਂ ਸਿਰਫ ਮਣਕੇ 'ਚ ਮਣਕਾ ਪਰੋਣਾ ਹੈ ਤੇ ਵੇਖਣਾ ਵੀ ਇਹ ਸ਼ੁਰੂ ਕਿੱਥੋਂ ਕੀਤਾ, ਆਪਾਂ ਕਿਹੜੀ ਚੀਜ਼ ਨੂੰ ਫੜਿਆ ਹੈ। ਵੀ ਉਹ ਸੀਨ ਅੰਦਰ ਹੀ ਆ ਜਾਂਦਾ ਹੈ। ਮੰਨ ਲਓ ਵੀ ਆਪਾਂ ਜਿਵੇਂ ਸੀਨਰੀ ਸਾਰੀ ਦਿਖਦੀ ਵੀ ਇੱਥੋਂ ਲੈ ਕੇ ਆਪਾਂ ਇੱਥੋਂ ਤੱਕ ਲੈ ਜਾਣਾ ਹੈ। ਤੇ ਇਹ ਪਹਿਲਾਂ ਬਣਾਉਣਾ ਪੈਂਦੀ, ਫਿਲਮ ਤਰ੍ਹਾਂ ਫਿਲਮ ਬਣ ਜਾਂਦੀ ਜੀ।
ਤਾਂ ਬਾਈ ਜੀ, ਕਦੀ ਕੋਈ ਵੱਡੇ ਕਲਾਕਾਰ ਨਾਲ ਮੁਲਾਕਾਤ ਹੋਈ ਹੋਵੇ ਤੁਹਾਡੀ, ਸਬੱਬੀ ਪਬੱਬੀ?
ਵੱਡੇ ਕਲਾਕਾਰ ਨਾਲ ਤਾਂ ਸਾਡੀ ਨਹੀਂ ਕੋਈ ਹੋਈ ਜੀ।
ਉਸ ਦੌਰ ਦੇ ਕੋਈ ਸਮਕਾਲੀ ਕਲਾਕਾਰ?
ਹੋਰ ਕੋਈ ਇਸ ਤਰ੍ਹਾਂ ਉਹਨਾਂ ਦੇ ਦਫ਼ਤਰਾਂ 'ਚ ਚੱਕਰ ਚੁੱਕਰ ਲਾਉਂਦੇ ਸੀ ਤੇ ਉਹਨਾਂ ਦੇ ਬੰਦੇ ਜਿਹੜੇ ਕਲਰਕ ਹੁੰਦੇ ਨੇ, ਉਹਨਾਂ ਨਾਲ ਮੇਲ ਜੋਲ ਹੁੰਦਾ ਰਹਿੰਦਾ ਸੀ। ਪਰ ਉੱਥੇ ਲੁਧਿਆਣੇ ਇੱਕ ਵਾਰੀ ਗਏ ਸੀ ਅਸੀਂ। ਉੱਥੇ ਇਹਨਾਂ ਚਮਕੀਲਾ ਭਾਜੀ ਹੋਰਾਂ ਦਾ ਗੀਤ ਇੱਕ ਆਇਆ ਸੀ ਪਹਿਲਾਂ, ਟਕੂਏ ਤੇ ਟਕੂਆ ਖੜਕੇ। ਤੇ ਉਹ ਬੜਾ ਚੱਲ ਰਿਹਾ ਸੀ ਗੀਤ। ਤੇ ਅਸੀਂ ਬੈਠੇ ਸੀ, ਸਤਪਾਲ ਤੇ ਮੈਂ ਦੋਨੇ ਜਣੇ ਗੱਲਾਂ ਬਾਤਾਂ ਕਰ ਰਹੇ ਸੀ ਰਮਲਾ ਜੀ ਦੇ ਦਫ਼ਤਰ 'ਚ। ਉਹ ਚਮਕੀਲਾ ਸਾਹਿਬ ਉੱਥੇ ਆ ਕੇ ਬਹਿ ਗਏ। ਤੇ ਮੈਨੂੰ ਉਹ ਸਤਪਾਲ ਕਹਿ ਰਿਹਾ ਸੀ ਵੀ ਇਸ ਬੰਦੇ ਨੂੰ ਜਾਣਦੇ ਜੀ ਤੁਸੀਂ? ਮੈਂ ਕਿਹਾ ਜੀ ਨਹੀਂ, ਮੈਂ ਤਾਂ ਨਹੀਂ ਜਾਣਦਾ ਜੀ। ਕਹਿੰਦੇ ਤੁਸੀਂ ਗੀਤ ਸੁਣਿਆ ਕੋਈ ਟਕੂਏ ਤੇ ਟਕੂਆ ਖੜਕੇ? ਮੈਂ ਜੀ ਸੁਣਿਆ, ਗੀਤ ਬਹੁਤ ਵਧੀਆ ਚੱਲ ਰਿਹਾ। ਕਹਿੰਦੇ ਵੀ ਇਹਨਾਂ ਨੇ ਗਾਇਆ ਜੀ।
ਅੱਛਾ।
ਮੈਂ ਕਿਹਾ ਵੀ ਇਹਨਾਂ ਨਹੀਂ ਗਾਇਆ ਜੀ।
ਅੱਛਾ।
ਉਹ ਬੰਦਾ ਕੋਈ ਹੋਰ ਹੋਊਗਾ। ਵੀ ਉਹਦੀ ਆਵਾਜ਼ ਮੈਨੂੰ ਐਂ ਲੱਗਦੀ ਜਿਵੇਂ ਭਾਰੀ ਜਿਹੀ ਹੈ, ਤੇ ਇਹ ਚਮਕੀਲਾ ਸਾਹਿਬ ਬੋਲੇ ਨਹੀਂ ਗੇ, ਇਹ ਬੈਠੇ ਰਹੇ।
ਅੱਛਾ, ਕਿੰਨੇ ਕੁ ਸਾਲ ਦੀ ਉਮਰ ਹੋਵੇਗੀ ਉਦੋਂ ਚਮਕੀਲਾ ਦੀ?
ਉਦੋਂ ਉਮਰ ਉਹਨਾਂ ਦੀ ਹੋਵੇਗੀ ਘੱਟ ਤੋਂ ਘੱਟ 25-26 ਸਾਲ ਦੀ ਮਾਲੂਮ ਕਰਾਉਂਦਾ ਸੀ।
ਅੱਛਾ।
ਹਾਂਜੀ। ਛੋਟੀ ਜਿਹੀ ਦਾੜ੍ਹੀ ਸੀ ਉਹਨਾਂ ਦੀ ਇੱਥੋਂ ਤੇ ਲੂੰਆਂ ਜਿਹਾ ਤੇ ਪਤਲਾ ਜਿਹਾ ਬਿਲਕੁਲ ਹੈਗਾ ਸੀ।
ਅੱਛਾ, ਬਿਲਕੁਲ ਪਤਲੇ।
ਪਤਲਾ, ਹਾਂਜੀ। ਤੇ ਬਹਿ ਗਿਆ ਤੂੰ, ਉਹ ਤਾਂ ਮੈਂ ਕਹਿੰਦਾ ਵੀ ਉਹ ਆਵਾਜ਼ ਬੜੀ ਭਾਰੀ ਸੀ, ਰਿਕਾਰਡਿੰਗ ਜਿਹੜੀ ਹੁੰਦੀ ਹੋਈ ਸੀ ਤੇ ਵੇਖਣ ਨੂੰ ਲੱਗਦਾ ਸੀ ਪਤਲਾ ਜਿਹਾ।
ਮਰੀ ਵਾਲਾ ਬੰਦਾ।
ਹਾਂਜੀ, ਤੇ ਮੈਂ ਕਿਹਾ ਵੀ ਇਹ ਨਹੀਂ ਹੋ ਸਕਦਾ। ਉਹ ਕਹਿੰਦੇ ਇਹਨਾਂ ਦਾ ਗੀਤ ਗਾਇਆ ਹੈ।
ਅੱਛਾ।
ਮੈਂ ਕਿਹਾ ਨਹੀਂ ਯਾਰ, ਤੁਸੀਂ ਮੈਨੂੰ ਮਖੌਲ ਕਰਦੇ ਜੀ।
ਠੀਕ ਹੈ।
ਕਹਿੰਦੇ ਨਹੀਂ ਯਾਰ, ਇਹਨਾਂ ਗਾਇਆ। ਮੈਂ ਕਿਹਾ ਨਹੀਂ ਹੋ ਸਕਦਾ। ਕਹਿੰਦਾ ਕਿਵੇਂ ਯਕੀਨ ਹੋਵੇਗਾ? ਮੈਂ ਕਿਹਾ ਵੀ ਯਕੀਨ ਮੈਨੂੰ ਦਵਾਓ। ਕਹਿੰਦੇ ਆਪਾਂ ਥੱਲੋਂ ਨਾ ਬੰਦਾ ਬੁਲਾ ਲੈਂਦੇ ਹਾਂ, ਚੁਬਾਰੇ ਦੇ ਉੱਪਰ ਬੈਠੇ ਸੀ।
ਠੀਕ ਹੈ, ਲੁਧਿਆਣੇ?
ਲੁਧਿਆਣੇ ਜੀ।
ਠੀਕ ਹੈ।
ਵੀ ਥੱਲੋਂ ਬੰਦਾ ਬੁਲਾ ਲੈਂਦੇ ਆਂ ਤੇ ਤੁਸੀਂ, ਅਸੀਂ ਨਹੀਂ ਬੋਲਣਾ, ਤੁਸੀਂ ਉਹਨਾਂ ਨੂੰ ਪੁੱਛਿਆ ਜੇ ਵੀ ਇਹ ਭਾਜੀ ਕੌਣ ਨੇ।
ਠੀਕ ਹੈ।
ਤੇ ਜੇ ਉਹ ਕਹਿ ਦੇਣ ਅਮਰ ਸਿੰਘ ਚਮਕੀਲਾ ਤੇ ਫੇਰ?
ਠੀਕ ਹੈ।
ਮੈਂ ਵੀ ਫਿਰ ਤਾਂ ਮੈਂ ਯਕੀਨ ਕਰ ਲਾਂਗਾ।
ਠੀਕ ਹੈ।
ਪਰ ਮੇਰਾ ਮਨ ਨਹੀਂ ਮੰਨਦਾ ਵੀ ਇਹ ਉਹ ਨਹੀਂ ਹੈਗੇ।
ਠੀਕ ਹੈ।
ਕਹਿੰਦੇ ਤੇ ਉਹ ਮੈਂ ਇੰਨੀ ਗੱਲ ਕਹੀ ਤੇ ਉਹ ਚਮਕੀਲਾ ਜੀ ਬੋਲੇ, ਕਹਿੰਦੇ ਬਾਈ ਜੀ, ਮੈਂ ਅਮਰ ਸਿੰਘ ਚਮਕੀਲਾ ਹੀ ਹਾਂ।
ਅੱਛਾ।
ਜਦੋਂ ਉਹ ਬੋਲਿਆ ਨਾ ਇੰਨੀ ਆਵਾਜ਼, ਤੇ ਮੈਨੂੰ ਬਿਲਕੁਲ ਜਿਵੇਂ ਰਿਕਾਰਡਿੰਗ ਉਹਦੀ ਇਹੀ ਸੀ, ਆਵਾਜ਼ ਬਿਲਕੁਲ ਸੇਮ ਮਿਲ ਗਈ।
ਠੀਕ ਹੈ। ਠੀਕ ਹੈ।
ਮੈਂ ਕਿਹਾ ਵੀ ਮੈਨੂੰ ਤਸੱਲੀ ਹੋ ਗਈ ਜੀ, ਵਾਕਈ ਤੁਸੀਂ ਹੋਵੋਗੇ।
ਠੀਕ ਹੈ।
ਕਹਿੰਦੇ ਬਾਈ ਜੀ ਆਪਣਾ ਗੀਤ ਉਹ ਰਿਕਾਰਡਿੰਗ ਹੋਇਆ ਹੈ।
ਠੀਕ ਹੈ।
ਤੇ ਕਿਵੇਂ ਚੱਲ ਰਿਹਾ ਹੈ?
ਠੀਕ ਹੈ।
ਮੈਂ ਕਿਹਾ ਵੀ ਬਹੁਤ ਚੱਲ ਰਿਹਾ ਵਾ, ਸ਼ਾਦੀਆਂ ਦੇ ਵਿੱਚ ਹਟ ਹਟ ਕੇ ਲੋਕ ਲਾਉਂਦੇ ਨੇ ਉਹਨੂੰ, ਹਟ ਹਟ ਕੇ ਲਾਉਂਦੇ ਨੇ।
ਠੀਕ ਹੈ।
ਕਹਿੰਦੇ ਬਾਈ ਜੀ ਆਪਣੇ ਮਗਰ ਇੱਕ ਕਾਪੀ ਹੋਰ ਆ ਰਹੀ ਹੈ।
ਅੱਛਾ।
ਤੇ ਉਹ ਦਿੱਲੀਓਂ ਰਿਕਾਰਡਿੰਗ ਕਰਾਉਂਦੇ ਸੀ ਮੇਰਾ ਖਿਆਲ HB company ਤੋਂ। ਤੇ ਕਹਿੰਦੇ ਵੀ ਆਪਣਾ ਨੰਬਰ ਇੱਕ ਹੋਰ ਮਿਲ ਰਿਹਾ ਪਿੱਛੇ। ਮੈਂ ਠੀਕ ਹੈ। ਬਸ ਥੋੜ੍ਹਾ ਚਿਰ ਮੈਂ ਗੱਲਾਂ ਬਾਤਾਂ ਕਰਦੇ ਰਹੇ, ਫਿਰ ਉਹਨੂੰ ਕੋਈ ਬੁਲਾ ਕੇ ਲੈ ਗਿਆ। ਤੇ ਥੋੜ੍ਹਾ ਚਿਰ ਮੈਂ ਬੈਠਾ ਰਿਹਾ ਤੇ ਫਿਰ ਮੈਂ ਆ ਗਿਆ ਜੀ।
ਅੱਛਾ। ਵੀ ਚਮਕੀਲਾ ਸਾਹਿਬ ਨੂੰ ਅਚੰਭਾ ਵੀ ਨਹੀਂ ਹੋਇਆ ਕਿ ਯਾਰ ਮੈਨੂੰ ਸਾਰੀ ਦੁਨੀਆ ਜਾਣਦੀ ਹੈ, ਤੁਸੀਂ ਨਹੀਂ ਜਾਣਦੇ?
ਹਾਂ, ਨਹੀਂ, ਮੈਂ ਤਾਂ ਜਿਹੜੀ ਤੇ ਮੇਰੇ ਦਿਲ 'ਚ ਗੱਲ ਮੈਂ ਤਾਂ ਸੱਚੀ ਕਰ ਰਹੀ ਵੀ ਮੈਂ ਨਹੀਂ, ਵੀ ਉਦੋਂ ਇੰਨਾ ਨਹੀਂ ਸੀ ਪ੍ਰਚਲਕ ਜੀ।
ਅੱਛਾ, ਉਦੋਂ ਨਹੀਂ ਚੱਲੇ ਸੀ।
ਅਜੇ ਨਹੀਂ ਸੀ। ਤੇ ਗਾਇਕੀ ਦੇ ਤਾਂ ਪਹਿਲਾਂ ਜਦੋਂ ਇਹਨਾਂ ਦਾ ਰਿਕਾਰਡ ਆਇਆ ਨਾ, ਜਿਹੜਾ ਟਕੂਏ ਤੇ ਟਕੂਆ ਖੜਕੇ, ਉਸ ਤੋਂ ਬਾਅਦ ਹੀ ਜ਼ਿਆਦਾ ਪਾਪੂਲਰ ਹੋਏ ਨੇ ਜੀ।
ਪਾਪੂਲਰ ਹੋਏ।
ਹਾਂਜੀ। ਪਹਿਲਾਂ ਇੰਨੀ ਪਛਾਣ ਹੋਵੇਗੀ ਚਲੋ ਕਈਆਂ ਦੀ, ਪਰ ਮੈਨੂੰ ਨਹੀਂ ਸੀ ਇੰਨੀ ਪਛਾਣ।
ਤੇ ਤੁਸੀਂ ਗਏ ਨਹੀਂ, ਕੋਸ਼ਿਸ਼ ਕੀਤੀ ਕਿ ਚਲੋ ਚਮਕੀਲਾ ਸਾਹਿਬ ਨੂੰ ਗੀਤ ਦਿਖਾ ਦਈਏ, ਉਹ ਗਾ ਲੈਣ?
ਮੈਂ ਕਿਹਾ ਜੇ ਜਾਣ ਪਛਾਣ ਬਣੀ ਨਹੀਂ ਤੇ ਪਹਿਲਾਂ ਦੇ ਦੇ ਨੇ, ਨਾਲੇ ਇਹ ਹੋ ਸਕਦਾ ਵੀ ਇਹ ਲਿਖਦੇ ਵੀ ਹੈਗੇ ਨੇ। ਤੇ ਮੇਰਾ ਕੋਈ ਜੇ ਕੱਟ ਵੱਢ ਨਾ ਕਰ ਦੇਣ ਕਿਤੇ। ਅੱਛਾ। ਮੈਂ ਡਰਦਾ ਸੀ ਵੀ ਗੀਤ ਦੇਣਾ ਨਹੀਂ, ਮੈਂ ਖੁਦ ਬਹਿ ਕੇ ਕਰਵਾਵਾਂ ਤੇ ਤਾਂ ਹੈ।
ਅੱਛਾ।
ਤੇ ਨਾਲੇ ਮੇਰਾ ਤਮੰਨਾ ਸੀ ਕਰਤਾਰ ਸਿੰਘ ਰਮਲੇ ਜੀ ਨੂੰ ਗੀਤ ਦੇਣ ਦਾ।
ਅੱਛਾ। ਅੱਛਾ, ਇੱਕ ਤੁਹਾਡਾ ਸੋਸ਼ਲ ਮੀਡੀਆ ਤੇ ਗੀਤ ਚੱਲ ਰਿਹਾ ਹੈ ਕੁੜਮ ਜੀ, ਤੇ ਉਹ ਤੁਹਾਡੇ ਦਿਮਾਗ 'ਚ ਖਿਆਲ ਕਿਵੇਂ ਆਇਆ ਕਿ ਇਹ ਗੀਤ ਲਿਖਿਆ ਜਾਵੇ ਇਸ ਤਰ੍ਹਾਂ ਦਾ?
ਖਿਆਲ ਜੀ ਭਾਜੀ ਗੱਲ ਇਸ ਤਰ੍ਹਾਂ ਹੈ ਵੀ ਜਿਹੜਾ ਗੀਤਕਾਰ ਏ ਉਹਦਾ ਧਿਆਨ ਇਸ ਤਰ੍ਹਾਂ ਹੀ ਰਹਿੰਦਾ ਵੀ ਮੈਨੂੰ ਕੋਈ ਗੱਲ ਲੱਭੇ ਜੀ।
ਕਿਉਂਕਿ ਉਹਦੇ ਹਰ ਗੀਤ ਵਿੱਚ ਕੋਈ ਨਾ ਕੋਈ ਕਹਾਣੀ ਹੁੰਦੀ ਹੈ।
ਕਹਾਣੀ ਤਾਂ ਹੁੰਦੀ ਹੈ ਜੀ। ਤੇ ਇਸ ਤਰ੍ਹਾਂ ਦੀ ਫਿਰ ਮਤਲਬ ਆਮ ਹੀ ਵਿਆਹਾਂ ਸ਼ਾਦੀਆਂ ਤੇ ਜੁੜਦੇ ਆਂ। ਤੇ ਉੱਥੇ ਫਿਰ ਕਈ ਗੱਲਾਂ ਬਾਤਾਂ ਹੁੰਦੀਆਂ ਨੇ ਵੀ ਸਾਡੇ ਤਾਂ ਮੁੰਡਾ, ਅਸੀਂ ਤਾਂ ਵਿਆਹਿਆ ਉਧਰ ਯਾਰ, ਉਹ ਤਾਂ ਬੰਦੇ ਰਾਧਾ ਸਵਾਮੀ ਨੇ ਜਾਂ ਮਤਲਬ ਵੈਸ਼ਨੂ ਨੇ ਉਹ। ਤੇ ਗੱਲ ਜੀ ਬਣਦੀ ਨਹੀਂ।
ਗੱਲ ਬਣਦੀ ਨਹੀਂ।
ਤੇ ਸਾਡੇ ਕੋਲ ਆਵੇ ਕੋਈ ਤੇ ਅਸੀਂ ਤਾਂ ਭਾਈ ਕਿਸੇ ਕਮੀ ਨਹੀਂ ਛੱਡੀ ਦਾ, ਜੋ ਕੋਈ ਮਰਜ਼ੀ ਆਵੇ ਅਗਲੇ ਖੁਸ਼ ਕਰ ਦਈਦਾ।
ਖੁਸ਼ ਕਰਦਾ।
ਤੇ ਅਸੀਂ ਵੀ ਉਹ ਇਹ ਗੱਲਾਂ ਲੋਕਾਂ ਦੀਆਂ ਚੱਲਦੀਆਂ ਸੀ, ਮਤਲਬ ਵੀ ਅਸੀਂ ਮੰਗ ਨਹੀਂ ਸਕਦੇ ਉਹਨਾਂ ਨੂੰ ਵੀ ਤੁਸੀਂ ਸਾਨੂੰ ਲਿਆ ਕੇ ਦਿਓ। ਤੇ ਵੀ ਚੰਗਾ ਨਹੀਂ ਲੱਗਦਾ। ਜਾਂ ਤਾਂ ਆਪਦੇ ਆਪੇ ਕੁਛ ਕਰਨ ਤਾਂ ਠੀਕ ਹੈ, ਪਰ ਕੁੱਲ ਮਿਲਾ ਕੇ ਵੀ ਇੱਕੋ ਜਿਹਾ ਜੋੜ ਜਿਹਾ ਲੱਭ ਜਾਵੇ ਨਾ ਤੇ ਚੰਗਾ ਲੱਗਦਾ ਹਾਂਜੀ।
ਚੰਗਾ ਲੱਗਦਾ।
ਤੇ ਇਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਇਹਦੇ ਵਿੱਚੋਂ ਮੈਂ ਕਿਹਾ ਵੀ ਇਹਦੇ ਵਿੱਚ ਨਾ ਇਹ ਬਣ ਸਕਦੀ ਸਟੋਰੀ।
ਹਾਂ, ਕੋਈ ਕੁਛ ਲਿਖਿਆ ਜਾਵੇ ਇਸ
ਲਿਖਿਆ ਜਾਵੇ, ਇਹਦੇ ਤੇ ਲਿਖਿਆ ਜਾਵੇ। ਤੇ ਵੀ ਇਹ ਗੱਲਾਂ ਵਾਕਿਆ ਸਹੀ ਨੇ। ਵੀ ਜਿਹੜਾ ਪੀਣ ਵਾਲਾ, ਖਾਣ ਪੀਣ ਵਾਲਾ, ਉਹ ਝਾਕ ਜਿਹੀ ਰੱਖਦਾ ਥੋੜ੍ਹੀ ਜਿਹੀ ਮੈਨੂੰ ਹਾਂਜੀ।
ਰੱਖਦਾ ਹੈ ਕਿ ਹਾਂ।
ਤੇ ਜਿਹੜਾ ਵੈਸ਼ਨੂ ਹੁੰਦਾ ਹੈ ਤੇ ਉਹ ਕਹਿੰਦਾ, ਘਸਾਈ ਮਾਰਦਾ ਵੀ ਕਿਤੇ ਮੈਨੂੰ ਇਹ ਉਲਝਣ 'ਚ ਪੈਣਾ ਨਾ ਪਵੇ। ਤੇ ਇਸ ਤਰ੍ਹਾਂ ਦੇ ਇਹ ਮਤਲਬ ਘਰੇਲੂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਇਕੱਠੀਆਂ ਕੀਤੀਆਂ ਗਈਆਂ।
ਕੁਛ ਬੋਲ ਹੋ ਜਾਣ।
ਸਭ ਤੋਂ ਗੂੜ੍ਹੀ ਰਿਸ਼ਤੇਦਾਰੀ, ਕਹਿਣ ਸਿਆਣੇ ਕੁੜਮਾਚਾਰੀ। ਮੈਂ ਤਾਂ ਮਿੰਨਤਾਂ ਕਰ ਕਰ ਹਾਰੀ, ਮੈਂ ਤਾਂ ਮਿੰਨਤਾਂ ਕਰ ਕਰ ਹਾਰੀ, ਗੁੱਸਾ ਦੱਸ ਤੈਨੂੰ ਕਿਹੜਾ ਵੇ ਇੱਕ ਵਾਰ ਕੁੜਮ ਜੀ, ਮਾਰ ਸਾਡੇ ਪਿੰਡ ਗੇੜਾ ਵੇ ਇੱਕ ਵਾਰ ਕੁੜਮ ਜੀ।
ਜੇ ਮੈਂ ਆ ਗਿਆ ਪਊ ਖਰਚਾ ਕਰਨਾ, ਦਾਲ ਦੂਲ ਦੇ ਨਾਲ ਨੀ ਸਰਨਾ। ਤੁਸੀਂ ਵੈਸ਼ਨੂੰ ਪੈ ਜੂ ਮਰਨਾ, ਤੁਸੀਂ ਵੈਸ਼ਨੂੰ ਪੈ ਜੂ ਮਰਨਾ, ਫੋਕੀ ਚਾਹ ਪਿਆਉਣੀ ਨੀ ਮੁਰਗਾ ਜਾਂ ਬੱਕਰਾ, ਦਾਰੂ ਪਊ ਮੰਗਾਉਣੀ ਨੀ ਮੁਰਗਾ ਜਾਂ ਬੱਕਰਾ।
ਬਿਲਕੁਲ ਸਹੀ, ਸਹੀ ਗੱਲ ਹੈ ਤੁਹਾਡੀ ਜੀ ਇਹ।
ਹਾਂਜੀ, ਇਸ ਤਰ੍ਹਾਂ ਗੀਤ ਕੋਈ ਵੀ ਬਣਦਾ ਜੀ, ਉਹ ਨਾ ਜਿਹੜਾ ਗੀਤਕਾਰ ਹੈ, ਰਾਈਟਰ ਹੈ ਜਿਹੜਾ, ਉਹਨੂੰ ਇਸੇ ਤਰ੍ਹਾਂ ਵਿਆਹਾਂ ਸ਼ਾਦੀਆਂ ਜਾਂ ਤੁਰਨ ਫਿਰਨ ਦੇ ਵਿੱਚ ਗੱਲਾਂ ਮਿਲਦੀਆਂ ਨੇ ਤੇ ਉੱਥੋਂ ਬਣ ਜਾਂਦਾ।
ਬਣ ਜਾਂਦਾ।
ਹਾਂਜੀ, ਬਣ ਜਾਂਦਾ ਜੀ।
ਤੇ ਕਦੀ ਤੱਤੇ ਠੰਡੇ ਵੀ ਗੀਤ ਲਿਖੇ ਕਿ?
ਤੱਤੇ ਪਹਿਲਾਂ ਲਿਖਦੇ ਰਹੇ, ਪਹਿਲਾਂ ਮੇਰੇ ਜਿਹੜੇ ਕੈਸਟ ਜਿਹੜੀ ਪਹਿਲਾਂ ਸੁੱਚਾ ਸਿੰਘ ਰੰਗੀਲਾ ਨੇ ਕਰਾਈ ਸੀ ਜਿਹੜੀ, ਉਹ ਸਾਰੇ ਉਦੋਂ ਤੱਤੇ ਹੀ ਸੀ।
ਅੱਛਾ।
ਫਿਰ ਉਸ ਤੋਂ ਬਾਅਦ ਕੁਛ ਥੋੜ੍ਹਾ ਜਿਹਾ ਮਹਿਸੂਸ ਹੋਣ ਲੱਗਾ, ਥੋੜ੍ਹੇ ਜਿਹੇ ਘਰੇਲੂ ਜਿਹੇ ਲਿਖਣੇ ਸ਼ੁਰੂ ਕਰ ਦਿੱਤੇ ਜਿਹੜੇ ਮਤਲਬ। ਫਿਰ ਨਹੀਂ ਜ਼ਿਆਦਾ ਤੱਤੇ ਲਿਖੇ।
ਤਾਂ ਬਾਈ ਜੀ, ਜਿਹੜਾ ਤੁਸੀਂ ਹਰਨੇਕ ਕਾਰੂ ਜੀ ਨੂੰ ਗੀਤ ਦਿੱਤਾ ਸੀ, ਗੀਤ ਕਿਹੜਾ ਸੀ?
ਗੀਤ ਬਾਈ ਜੀ ਉਦੋਂ ਨਾ ਸਰਪੰਚੀ ਚੋਣ ਨੇੜੇ ਹੈਗੀ ਸੀ, ਉਹਨਾਂ ਨੂੰ ਦਿੱਤਾ ਸੀ ਗੀਤ ਸਰਪੰਚੀ ਦਾ।
ਤੇ ਉਹਦੇ ਕੁਛ ਬੋਲ ਹੋ ਜਾਣ।
ਠੀਕ ਹੈ ਜੀ। ਕੁੜੀ ਦੇ ਬੋਲ ਨੇ ਪਹਿਲਾਂ। ਕਹਿਣ ਸਿਆਣੇ ਚੌਧਰ ਭੈੜੀ, ਵਿਕ ਜਾਣੀ 2 ਕਿੱਲੇ ਜਿਹੜੀ, ਵਿਕ ਜਾਣੀ 2 ਕਿੱਲੇ ਜਿਹੜੀ, ਬਹਿ ਜਾਂਗੇ ਹੱਥ ਧੋ ਕੇ ਵੇ ਆਪਾਂ ਕੀ ਲੈਣਾ, ਪਿੰਡ ਵਿੱਚ ਸਰਪੰਚ ਖਲੋ ਕੇ ਵੇ ਆਪਾਂ ਕੀ ਲੈਣਾ। ਆ ਜੱਟੀਏ ਸੁਣ ਦੱਸਾਂ ਤੈਨੂੰ, ਬਿਨਾਂ ਚੋਣ ਤੋਂ ਚੁਣਦੇ ਮੈਨੂੰ, ਬਿਨਾਂ ਚੋਣ ਤੋਂ ਚੁਣਦੇ ਮੈਨੂੰ, ਨਹੀਂ ਲਾਉਣੀ ਕੋਈ ਦੁੱਕੀ ਨੀ, ਕੋਈ ਖਰਚ ਨਹੀਂ ਕਰਨਾ, ਲੈਣੀ ਸਰਪੰਚੀ ਸੁੱਕੀ ਨੀ, ਕੋਈ ਖਰਚ ਨਹੀਂ ਕਰਨਾ। ਇਹ ਮੇਰਾ ਬਾਈ ਜੀ ਹਰਨੇਕ ਕਾਰੂ ਨੇ ਗਾਇਆ ਸੀ ਗੀਤ।
ਕਿੰਨੇ ਸੰਨ, ਕੋਈ ਸੰਨ ਯਾਦ ਕਿਸ ਸਾਲ?
ਇਹ ਹੋ ਗਏ ਇਹਦੇ ਚ ਮੇਰੇ 3 ਕੁ ਸਾਲ ਹੋ ਗਏ।
3 ਕੁ ਸਾਲ ਹੋ ਗਏ।
ਲਗਭਗ 3 ਕੁ ਸਾਲ ਹੋ ਗਏ।
ਠੀਕ। ਤੇ ਕਿੰਨੇ ਗੀਤ ਤੁਸੀਂ ਲਿਖੇ ਹੋਏ ਨੇ?
ਗੀਤ ਮੇਰੇ ਕੋਲ ਲਿਖੇ ਤਾਂ ਬਾਈ ਜੀ 50-60 ਗੀਤ ਹੋਣਗੇ।
ਠੀਕ ਹੈ।
ਹਾਂਜੀ।
ਤਾਂ ਹੁਣ ਆਪਾਂ ਇੰਟਰਵਿਊ ਦੇ ਆਖਰੀ ਮੋੜ ਤੇ ਖੜੇ ਹਾਂ ਤੇ ਇੱਕ ਤੁਹਾਡੇ ਕੋਲ ਗੀਤ ਸੁਣਾਂਗੇ ਜਿਹੜਾ ਕਿ ਤੁਹਾਡੇ ਦਿਲ ਦੇ ਬਿਲਕੁਲ ਕਰੀਬ ਹੈ, ਤੇ ਉਸ ਤੋਂ ਬਾਅਦ ਆਪਾਂ ਇੰਟਰਵਿਊ ਨੂੰ ਖਤਮ ਕਰਦੇ ਹਾਂ।
ਠੀਕ ਹੈ ਜੀ। ਇਹ ਗੀਤ ਮੇਰਾ ਮੈਂ ਸੁਣਾ ਦੇਣਾ ਕੋਈ ਦੋ ਬੋਲ। ਇਹਨੇ ਆਪਣੇ ਸੁਖਦੇਵ ਸੁੱਖਾ ਜੀ ਨੇ ਗਾਇਆ, ਇਹਨਾਂ ਜੋੜੀ ਨੇ। ਇੱਕ ਭੈਣ ਮੇਰੀ, ਇੱਕ ਜੀਜਾ ਮੇਰਾ, ਨੱਚਦਾ ਵੇਖ ਲੈ ਸਾਂਢੂ ਤੇਰਾ, ਨੱਚਦਾ ਵੇਖ ਲੈ ਸਾਂਢੂ ਤੇਰਾ, ਸੋਫੀ ਵੇਖ ਵਿਚਾਰਾ ਵੇ ਆਪਾਂ ਵੀ ਨੱਚ ਲਈਏ, ਆਪਾਂ ਵੀ ਨੱਚ ਲਈਏ, ਐਵੇਂ ਤੂੰ ਮੇਰੇ ਆਖੇ ਲੱਗ ਸਰਦਾਰਾ, ਆਪਾਂ ਵੀ ਨੱਚ ਲਈਏ, ਤੂੰ ਮੇਰੇ ਆਖੇ ਲੱਗ ਸਰਦਾਰਾ।
ਉਹ ਪਹਿਲੀ ਗੱਲ ਤਾਂ ਛੇੜ ਨਾ ਮੈਨੂੰ, ਮੇਰੇ ਬਾਰੇ ਪਤਾ ਹੈ ਤੈਨੂੰ, ਮੇਰੇ ਬਾਰੇ ਪਤਾ ਹੈ ਤੈਨੂੰ, ਪੈਗ ਅਜੇ ਨਾ ਲਾਇਆ, ਨੀ ਜੱਟ ਆਪੇ ਨੱਚੂਗਾ, ਨੀ ਜੱਟ ਆਪੇ ਨੱਚੂਗਾ, ਦਾਰੂ ਨੇ ਜਦੋਂ ਨਚਾਇਆ, ਨੀ ਜੱਟ ਆਪੇ ਨੱਚੂਗਾ, ਦਾਰੂ ਨੇ ਜਦੋਂ ਨਚਾਇਆ। ਮੈਨੂੰ ਇਹ ਗੀਤ ਮੈਨੂੰ ਬਹੁਤ ਵਧੀਆ ਲੱਗਿਆ।
ਅੱਛਾ।
ਹਾਂਜੀ।
ਤੇ ਸਰੋਤੇ ਨੇ ਪਿਆਰ ਵੀ ਕਾਫੀ ਦਿੱਤਾ ਹੈ।
ਹਾਂ, ਦਿੱਤਾ ਪਿਆਰ ਉਹਨਾਂ ਵੀ।
ਤਾਂ ਬਾਈ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ।
ਤੁਹਾਡਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਹਾਂ, ਜਿਹੜਾ ਕੀਮਤੀ ਸਮਾਂ ਕੱਢ ਕੇ ਤੁਸੀਂ ਵੀ ਸਾਡੇ ਨਿਮਾਣੇ ਜਿਹੇ ਬੰਦੇ ਦੇ ਇੰਟਰਵਿਊ ਲਈ। Lok Punjabi Radio, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਫਾਜ਼ਿਲਕਾ ਫਨਕਾਰ ਪ੍ਰੋਗਰਾਮ ਵਿੱਚ ਇੰਟਰਵਿਊ ਦੇਣ ਦਾ ਮੌਕਾ ਦਿੱਤਾ। ਸ਼ੁਕਰੀਆ ਜੀ, ਧੰਨਵਾਦ।